ਨੇ, ਅੱਗੇ ਲੱਗਦੇ ਨੇ। ਆਉਣ ਵਾਲਾ ਸਮਾਂ ਬੱਚਿਆਂ ਦਾ ਹੈਗਾ ਹੈ। ਸਾਡੀ ਪੀੜ੍ਹੀ ਜਾ ਰਹੀ ਹੈ, ਬੱਚੇ ਅੱਗੇ ਆ ਰਹੇ ਨੇ ਔਰ ਬੱਚੇ ਜੇ ਸਮਾਜ ਦੀ ਅਗਵਾਈ ਕਰਨ ਲੱਗ ਪੈਣ, ਨਵੇਂ ਵਿਚਾਰ, ਨਵੀਂ ਊਰਜਾ, ਨਵੀਂ ਦਿਸ਼ਾ ਉਹ ਦੇਸ਼ ਨੂੰ ਲਿਜਾ ਸਕਦੇ ਹੈ। ਮੈਂ ਮੈਡਮ ਸੰਦੀਪ ਨੂੰ ਦੱਸਣਾ ਚਾਹੁੰਦਾ ਕਿ ਕਾਂਗਰਸ ਪਾਰਟੀ ਜਦੋਂ ਆਊਗੀ ਤਾਂ ਔਰਤਾਂ ਵਾਸਤੇ ਹਰ ਪੱਧਰ ਤੇ ਦਾਖਲਿਆਂ ਤੋਂ ਲੈ ਕੇ ਨੌਕਰੀਆਂ ਤੱਕ, ਪੰਚਾਇਤ ਸਮਿਤੀਆਂ ਤੋਂ ਲੈ ਕੇ ਐਮਐਲਏ ਤੱਕ ਪੰਜਾਹ ਪਰਸੈਂਟ ਰਾਖਵਾਂਕਰਨ ਤੁਹਾਡਾ ਹੋਊਗਾ, ਕਿਉਂਕਿ ਰਾਹੁਲ ਜੀ ਦੀ ਸੋਚ ਹੈ ਕਿ ਦੇਸ਼ ਦਾ ਅੱਧਾ ਅਸਮਾਨ, ਦੁਨੀਆ ਦਾ ਅੱਧੀ ਧਰਤੀ, ਅੱਧੀ ਦੁਨੀਆ ਔਰਤਾਂ ਦੀ ਹੈਗੀ ਹੈ। ਪੰਜਾਹ ਪਰਸੈਂਟ ਔਰਤਾਂ ਨੇ, ਪੰਜਾਹ ਪਰਸੈਂਟ ਮਰਦ ਨੇ। ਸੋ ਜਦ ਤੱਕ ਔਰਤਾਂ ਦੀ ਮੁਕੰਮਲ ਰੂਪ ਵਿੱਚ ਸਰੀਰਕ, ਮਾਨਸਿਕ, ਬੌਧਿਕ, ਸਿਆਸੀ ਹਰ ਤਰ੍ਹਾਂ ਦਾ ਵਿਕਾਸ ਨਹੀਂ ਹੁੰਦਾ, ਕੋਈ ਮੁਲਕ ਖੁਸ਼ਹਾਲ ਨਹੀਂ ਬਣ ਸਕਦਾ। ਅੱਧੀ ਆਬਾਦੀ ਨੂੰ ਇਗਨੋਰ ਕਰਕੇ ਜਾਂ ਉਹਨੂੰ ਪਿੱਛੇ ਪਾ ਕੇ ਕੋਈ ਸਮਾਜ ਸੁਨੱਖਾ ਨਹੀਂ ਬਣ ਸਕਦਾ। ਉਹਨੂੰ ਅਧਿਕਾਰਾਂ ਤੋਂ ਵੰਚਿਤ ਕਰਕੇ, ਉਹਦੇ ਸਿਆਸੀ ਅਧਿਕਾਰ ਨੇ, ਉਹਦੇ ਮਾਨਵੀ ਅਧਿਕਾਰ ਨੇ, ਉਹਨਾਂ ਨੂੰ ਘਟਾ ਕੇ ਦੇਖਣ ਨਾਲ ਕੋਈ ਸਮਾਜ ਚੰਗਾ ਨਹੀਂ ਬਣਦਾ। ਸੋ ਮੈਂ ਬੜਾ ਚੰਗਾ ਲੱਗਿਆ ਕੁਛ ਹੋਰ ਪਿੰਡਾਂ 'ਚ ਵੀ, ਮੈਂ ਖਾਸ ਤੌਰ ਤੇ ਮਹਿਲਾ ਨੌਜਵਾਨ ਸਰਪੰਚ ਨੇ, ਸਮਾਜ ਅੰਗੜਾਈ ਲੈ ਰਿਹਾ, ਬਦਲ ਰਿਹਾ ਸਮਾਜ। ਉਹ ਸਮਾਜ ਜਦੋਂ ਸਾਡੇ ਪਿੰਡਾਂ 'ਚ ਵੀ ਘੁੰਡ ਕੱਢੀ ਬੀਬੀਆਂ ਬੈਠੀਆਂ ਹੁੰਦੀਆਂ ਸੀਗੀਆਂ, ਸੱਥ 'ਚ ਨਹੀਂ ਸੀ ਆਉਂਦੀਆਂ, ਗੱਲ ਨਹੀਂ ਸੀ ਕਰਦੀਆਂ, ਪਰ ਅੱਜ ਜੋ ਖੁੱਲ੍ਹਪਣਾ, ਜੋ ਜੁਰਤ, ਜੋ ਹੌਸਲਾ ਸੰਦੀਪ ਹੋਰਾਂ ਨੇ ਦਿਖਾਇਆ, ਮੇਰੇ ਵਾਸਤੇ ਬਹੁਤ ਹੀ ਇੱਕ ਹੌਸਲੇ ਵਾਲੀ ਗੱਲ ਹੈਗੀ ਹੈ ਕਿ ਸਾਰੇ ਇਸ ਵਾਸਤੇ ਸਾਡੇ ਪ੍ਰਧਾਨ ਜੀ ਸਰਦਾਰ ਦਿਆਲ ਸਿੰਘ ਕੰਬੋਜ ਜੀ ਇਸ ਵਾਸਤੇ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਨੌਜਵਾਨ ਬੇਟੀਆਂ ਨੂੰ ਸਮਾਜ ਨੂੰ ਲੀਡ ਕਰਨ ਦਾ, ਅੱਗੇ ਹੋ ਕੇ ਅਗਵਾਈ ਕਰਨ ਦਾ ਮੌਕਾ ਦਿੱਤਾ। ਮੈਂ ਤੁਹਾਨੂੰ ਸਭ ਨੂੰ ਵਧਾਈ ਦਿੰਦਾ ਹਾਂ। ਸਾਡੇ ਹਰਮਨ ਪਿਆਰੇ ਨੇਤਾ, ਵਿਕਾਸ ਦੇ ਧਨੀ, ਜਿਨ੍ਹਾਂ ਬਾਰੇ ਤੁਸੀਂ ਚਰਚਾ ਕੀਤੀ ਹੈ ਕਿ ਉਹਨਾਂ ਦੇ ਸਮੇਂ ਜੋ ਇਲਾਕੇ ਦਾ ਅਥਾਹ ਵਿਕਾਸ ਹੋਇਆ, ਉਹ ਆਪਣੇ ਆਪ 'ਚ ਮਿਸਾਲ ਹੈ, ਤੇ ਕਿਵੇਂ ਪਿਛਲੇ ਢਾਈ ਸਾਲ ਤੋਂ ਵਿਕਾਸ ਦੇ ਸਾਰੇ ਕੰਮ ਖਤਮ ਹੋ ਗਏ। ਸਗੋਂ ਜਿਹੜਾ ਪੈਸਾ ਪੰਚਾਇਤਾਂ ਕੋਲ ਕਾਂਗਰਸ ਵੇਲੇ ਦਾ ਪਿਆ ਸੀਗਾ, ਉਹ ਵੀ ਵਾਪਸ ਬੁਲਾ ਲਿਆ ਗਿਆ, ਤਾਂ ਜੋ ਆਉਣ ਵਾਲੇ ਸਮੇਂ 'ਚ ਉਸ ਦੀ ਵਰਤੋਂ ਆਪਣੇ ਸਿਆਸੀ ਹਿੱਤਾਂ ਵਾਸਤੇ ਆਪਣੇ ਹੱਕ ਦੇ ਸਰਪੰਚ ਬਣਾ ਕੇ ਉਹਨਾਂ ਰਾਹੀਂ ਖਰਚਿਆ ਜਾਵੇ। ਇਕੱਲਾ ਇੱਥੇ ਦੀ ਗੱਲ ਹੈਗੀ ਹੈ, ਇਹਨਾਂ ਨੇ ਜਿਹੜੀਆਂ ਪੰਚਾਇਤਾਂ ਹੈਗੀਆਂ ਉਹਨਾਂ ਦੀ ਜੋ ਡਰਾਵੇ ਹੈ, ਧੌਂਸ ਹੈ, ਦਾਬਾ ਹੈਗਾ, ਉਹਦਾ ਅਮਲ ਵੀ ਵਿੱਢਿਆ ਹੋਇਆ। ਸਾਡੀਆਂ ਬਹੁਤ ਪੰਚਾਇਤਾਂ ਨੂੰ ਚਿੱਠੀਆਂ ਆ ਰਹੀਆਂ ਕਿ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਵੋ, ਆਪਣੇ ਐਮਐਲਏ ਨੂੰ ਮਿਲੋ, ਨਹੀਂ ਤਾਂ ਤੁਹਾਡੇ ਖਿਲਾਫ ਅਸੀਂ ਪਰਚਾ ਦਰਜ ਕਰਾਂਗੇ। ਕੱਲ੍ਹ ਘਨੌਰ ਵਿੱਚ ਸਰਪੰਚ ਗੁਰਪ੍ਰੀਤ ਦੇ ਸਿਰ ਪਿੰਡ ਜਮਾਲਪੁਰ ਤੋਂ ਇੱਕ ਪਰਚਾ ਦਰਜ ਹੋਇਆ, ਐਸਐਸਪੀ ਨਾਲ ਗੱਲ ਕੀਤੀ, ਅੱਜ ਉਹਨੂੰ ਬਾਹਰ ਕਢਾਇਆ ਜਾਏਗਾ ਹੈਗਾ। ਔਰ ਮੇਰਾ ਜੋ ਮੁੱਖ ਮਕਸਦ ਹੈ, ਵੋਟਾਂ ਬਾਰੇ ਤੁਹਾਨੂੰ ਕਹਿਣ ਆਏ ਆ। ਮੈਂ ਡਾਕਟਰ ਧਰਮਵੀਰ ਗਾਂਧੀ ਪਿਛਲੇ ਪੰਜਾਹ ਸਾਲਾਂ ਤੋਂ ਡਾਕਟਰੀ ਕਿੱਤੇ ਰਾਹੀਂ, ਸਮਾਜ ਸੇਵਾ ਰਾਹੀਂ ਤੇ ਜੋ ਤੁਸੀਂ ਮੈਨੂੰ ਪੰਜ ਸਾਲ ਦਿੱਤੇ ਸੀਗੇ ਬਤੌਰ ਐਮਪੀ ਕੰਮ ਕਰਨ ਦੇ, ਆਪਣਾ ਰਿਪੋਰਟ ਕਾਰਡ ਲੈ ਕੇ ਆਇਆ ਕਿ ਮੈਂ ਜ਼ਿੰਦਗੀ 'ਚ ਤੁਹਾਡੇ ਵਿਚਕਾਰ ਜਿਵੇਂ ਵਿਚਰਿਆ, ਜੋ ਮੈਂ ਕੰਮ ਕੀਤੇ, ਜੋ ਸੇਵਾ ਕੀਤੀ ਹੈਗੀ ਹੈ, ਉਸ ਦੇ ਆਧਾਰ ਤੇ ਮੈਂ ਤੁਹਾਡੀ ਵੋਟ ਦਾ ਹੱਕਦਾਰ ਹੈ। ਮੈਂ ਤੁਹਾਨੂੰ ਦੇਸ਼ ਦੀ ਹਾਲਤ ਬਾਰੇ ਦੱਸਣਾ ਚਾਹੁੰਦਾ। ਮੌਜੂਦਾ ਜੋ punjab ਦੀ ਹਾਲਤ ਹੈ, ਜੋ ਝਾੜੂ ਸਰਕਾਰ ਦੀ ਕਾਰਗੁਜ਼ਾਰੀ ਹੈ, ਉਸ ਬਾਰੇ ਬਹੁਤ ਸੋਹਣਾ ਚਾਨਣਾ ਪਾਇਆ ਸਾਰੇ ਬੁਲਾਰਿਆਂ ਨੇ। ਮੈਂ ਤੁਹਾਨੂੰ ਸੈਂਟਰ ਬਾਰੇ, ਵੋਟਾਂ ਦਿੱਲੀ ਵਾਸਤੇ ਪੈਣ ਜਾ ਰਹੀਆਂ ਨੇ। ਦਿੱਲੀ ਮੋਦੀ ਦੀ ਦਿੱਲੀ ਬਣ ਚੁੱਕੀ ਹੈ, ਭਾਜਪਾ ਦੀ ਦਿੱਲੀ ਬਣ ਚੁੱਕੀ ਹੈ। ਜਦੋਂ ਆਪਾਂ ਚੌਦਾਂ 'ਚ ਫਿਰ ਉੱਨੀ 'ਚ ਸਰਕਾਰ ਚੁਣੀ ਹੈ, ਆਪਾਂ ਟਪਲਾ ਖਾ ਗਏ, ਭੁਲੇਖਾ ਖਾ ਗਏ। ਮੋਦੀ ਸਾਡਾ ਨਹੀਂ ਸੀਗਾ, ਮੋਦੀ ਅੰਬਾਨੀਆਂ, ਅਡਾਨੀਆਂ, ਖਰਬਾਂਪਤੀਆਂ ਦਾ ਸੀਗਾ, ਜਿਨ੍ਹਾਂ ਨੂੰ ਪਿਛਲੇ ਦਸ ਸਾਲ 'ਚ ਇਹਨਾਂ ਨੇ ਦੇਸ਼ ਦੇ ਸਾਰੇ ਖਜ਼ਾਨੇ, ਤੇਲ, ਕੋਲਾ, ਗੈਸ, ਜੋ ਸਰਕਾਰੀ ਅਦਾਰੇ ਸੀਗੇ, ਰੇਲਵੇ, ਏਅਰਪੋਰਟ, ਸਮੁੰਦਰੀ ਅੱਡੇ ਤੇ ਬੱਤੀ ਵੱਡੇ ਕਾਰ ਕਾਰਖਾਨੇ ਜੋ ਅਰਬਾਂ ਖਰਬਾਂ ਦੀ ਸਾਡੀ ਸਾਂਝੀ ਜਾਇਦਾਦ ਸੀਗੀ, ਅਸੀਂ ਸਾਡੀ ਬਰਾਬਰ ਦੀ ਮਲਕੀਅਤ ਸੀਗੀ, ਬਰਾਬਰ ਦੇ ਮਾਲਕ ਸੀਗੇ, ਉਹ ਇਹਨੇ ਆਪਣੇ ਖਰਬਪਤੀ ਦੋਸਤਾਂ ਨੂੰ ਵੇਚ ਦਿੱਤੇ। ਅਡਾਨੀ, ਜਦੋਂ ਮੋਦੀ ਆਇਆ, ਇੱਕ ਅਮੀਰਾਂ ਦੀ ਲਿਸਟ ਬਣਦੀ ਹੈ ਹਰ ਸਾਲ, ਅਡਾਨੀ ਦਾ ਨਾਂ ਛੇ ਸੌ ਚੌਂਤੀਵੇਂ ਨੰਬਰ ਤੇ ਸੀਗਾ ਤੇ ਪਿਛਲੇ ਸਾਲ ਮੋਦੀ ਦੀ ਕਿਰਪਾ ਨਾਲ ਉਹ ਅਡਾਨੀ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਅਮੀਰ ਬੰਦਾ ਬਣ ਗਿਆ। ਇੰਨਾ ਜ਼ਿਆਦਾ ਪੈਸਾ ਅੰਬਾਰ ਲਾਤੇ, ਪਹਾੜ ਖੜੇ ਕਰਤੇ ਇੱਕੀਆਂ ਬੰਦਿਆਂ ਕੋਲ। ਅੰਕੜੇ ਦੱਸਦੇ ਆ ਕਿ ਹਿੰਦੁਸਤਾਨ 'ਚ ਅਮੀਰ ਗਰੀਬ ਦਾ ਪਾੜਾ ਇੰਨਾ ਵੱਧ ਗਿਆ ਕਿ ਜਿੰਨੀ ਇੱਕੀ ਟੱਬਰਾਂ ਕੋਲ ਦੌਲਤ ਹੈਗੀ ਹੈ, ਹਿੰਦੁਸਤਾਨ ਦੇ ਸੱਤਰ ਕਰੋੜ ਲੋਕਾਂ ਦੀ ਜੇ ਦੌਲਤ ਇਕੱਠੀ ਕਰ ਲਈ ਜਾਵੇ ਤਾਂ ਵੀ ਇੱਕੀ ਟੱਬਰਾਂ ਦੀ ਦੌਲਤ ਤੋਂ ਘੱਟ ਪੈ ਜਾਂਦੀ ਹੈਗੀ ਹੈ। ਇੱਥੇ ਬਸ ਨਹੀਂ, ਮੋਦੀ ਦੀ ਅੱਖ, ਉਹਦੇ ਯਾਰਾਂ ਦੀ ਅੱਖ punjab ਦੀ ਜ਼ਮੀਨ ਤੇ ਵੀ ਪੈ ਗਈ, punjab ਦੇ ਖੇਤਾਂ ਤੇ ਪੈ ਗਈ। ਤਿੰਨ ਕਾਲੇ ਕਾਨੂੰਨ ਆਏ ਜਿਨ੍ਹਾਂ 'ਚ ਉਹਨਾਂ ਨੇ ਇਹ ਇੰਤਜ਼ਾਮ ਕੀਤਾ ਕਿ ਕਿਸਾਨਾਂ ਕੋਲੋਂ ਜ਼ਮੀਨ ਲੈ ਕੇ ਪੰਜਾਹ ਪੰਜਾਹ ਹਜ਼ਾਰ ਏਕੜ ਦੇ ਫਾਰਮ ਬਣਾ ਕੇ ਕਿਸਾਨਾਂ ਨੂੰ ਆਪਣੀ ਜ਼ਮੀਨ ਤੇ ਨੌਕਰ ਬਣਾ ਕੇ, ਘਸਿਆਰੇ ਬਣਾ ਕੇ ਖੇਤੀ ਵਪਾਰ, ਖੇਤੀ ਉਤਪਾਦਨ ਤੇ ਖੇਤੀ ਭੰਡਾਰਨ ਸਭ ਦੇ ਉੱਤੇ ਕਬਜ਼ਾ ਕਰਨ ਦੀ ਸਕੀਮ ਬਣਾਈ, ਜੋ ਅਰਬਾਂ ਖਰਬਾਂ ਦਾ ਕਾਰੋਬਾਰ ਹੈ ਖੇਤੀ ਨਾਲ ਸੰਬੰਧਿਤ। ਪਰ punjab ਦੇ ਬਹਾਦਰ ਕਿਸਾਨਾਂ ਨੇ ਡੇਢ ਸਾਲ ਦਿੱਲੀ ਦੇ ਮੁੱਢ ਜਾ ਕੇ ਸਰਕਾਰ ਨੂੰ ਘੇਰ ਲਿਆ। ਮੀਂਹਾਂ, ਹਨੇਰੀਆਂ, ਝੱਖੜਾਂ, ਬਰਸਾਤਾਂ, ਹਰ ਮੌਸਮ ਆਪਣੇ ਪਿੰਡੇ ਤੇ ਝੱਲਿਆ, ਮੋਦੀ ਨੂੰ ਆਪਣੇ ਪਿੰਡੇ ਤੇ ਝੱਲਿਆ। ਅਖੀਰ ਨੂੰ ਸਵਾ ਸਾਲ ਬਾਅਦ, ਡੇਢ ਸਾਲ ਬਾਅਦ ਉਸ ਮੋਦੀ ਨੂੰ ਜਿਹਦੇ ਬਾਰੇ ਮਸ਼ਹੂਰ ਸੀ ਵੀ ਜੋ ਇਹਦਾ ਕਰਤਾ ਇਹ ਪਿੱਛੇ ਨਹੀਂ ਮੁੜਦਾ, ਥੁੱਕ ਕੇ ਚਟਵਾ ਕੇ ਵਾਪਸ ਆਏ punjab ਦੇ ਕਿਸਾਨ। ਕਾਨੂੰਨ ਬਦਲਨੇ ਪਏ, ਕਾਨੂੰਨ ਖਤਮ ਕਰਨੇ ਪਏ। ਜਿਸ ਹੱਥ ਨਾਲ ਬਣਾਏ ਸੀਗੇ ਉਸੇ ਹੱਥ ਨਾਲ ਕਾਲਾ ਮਾਰਨਾ ਪਿਆ ਪਾਰਲੀਮੈਂਟ ਜਾ ਕੇ। ਕਾਨੂੰਨ ਚਾਹੇ ਹਾਲ ਦੀ ਘੜੀ ਖਤਮ ਹੈ, ਪਰ ਮੋਦੀ ਉੱਥੇ ਹੀ ਹੈ, ਤੀਜੀ ਵਾਰ ਆਉਣ ਨੂੰ ਫਿਰਦਾ। ਅੰਬਾਨੀ ਅਡਾਨੀ ਉੱਥੇ ਹੀ ਹੈ, ਖਤਰੇ ਬਰਕਰਾਰ ਹੈਗੇ ਹੈ। ਇੱਕ ਪਾਸੇ ਮੋਦੀ ਨੇ ਨੋਟਬੰਦੀ ਕਰਕੇ, ਜੀਐਸਟੀ ਲਾਗੂ ਕਰਕੇ ਛੋਟੇ ਕਾਰੋਬਾਰੀਆਂ ਦਾ, ਵਪਾਰੀਆਂ ਦਾ, ਛੋਟੀ ਇੰਡਸਟਰੀ ਦਾ ਕਾਰੋਬਾਰ ਤਬਾਹ ਕੀਤਾ ਤੇ ਦੂਜੇ ਪਾਸੇ ਕੁਝ ਲੋਕਾਂ ਨੂੰ ਬਹੁਤ ਅਮੀਰ ਬਣਾਤਾ ਤੇ ਬਾਕੀ ਸਾਰਾ ਮੁਲਕ ਗਰੀਬੀ, ਮਹਿੰਗਾਈ, ਬੇਰੁਜ਼ਗਾਰੀ, ਗੁਰਬਤ ਦੇ ਆਲਮ ਝੋਕਿਆ ਗਿਆ, ਸੜਦਾ ਪਿਆ, ਬਲਦਾ ਪਿਆ ਹੈਗਾ। ਸੋ ਲੋਕ ਸਰਕਾਰ ਦੇ ਗਲ ਨਾ ਪੈਣ, ਇਹ ਯਕੀਨੀ ਬਣਾਉਣ ਲਈ ਕਿ ਸਰਕਾਰ ਨੂੰ ਸਵਾਲ ਨਾ ਪੁੱਛਣ, ਮੋਦੀ ਨੇ ਲੋਕਾਂ ਨੂੰ ਧਰਮ ਦੇ ਨਾਂ ਤੇ ਵੰਡਣਾ ਸ਼ੁਰੂ ਕਰ ਦਿੱਤਾ ਤਾਂ ਕਿ ਲੋਕ ਆਪਸ ਵਿੱਚ ਲੜੀ ਜਾਣ, ਕਦੀ ਹਿੰਦੂ ਮੁਸਲਮ, ਕਦੀ ਮੰਦਰ ਮਸਜਿਦ, ਕਦੀ ਗਊ ਮਾਤਾ। ਉਹ ਕਿਹੜਾ ਹਰਬਾ ਹੈਗਾ ਜੋ ਮੋਦੀ ਨੇ ਨਹੀਂ ਵਰਤਿਆ ਲੋਕਾਂ ਨੂੰ ਪਾੜਨ ਵਾਸਤੇ? ਇੱਥੇ ਹੀ ਬਸ ਨਹੀਂ, ਉਹਨੇ ਉਹ ਸਾਰੀਆਂ ਸੰਸਥਾਵਾਂ ਜੋ ਲੋਕਤੰਤਰ ਵਾਸਤੇ ਬਣਾਈਆਂ ਸੀਗੀਆਂ, E D, C B I, election commission, ਅਖਬਾਰਾਂ, ਟੀਵੀ, ਰੇਡੀਓ, ਹਰ ਪਾਸੇ ਕਬਜ਼ਾ ਕਰ ਲਿਆ, ਆਪਣੇ ਬੰਦੇ ਭਰਤੀ ਕਰ ਲਏ ਤੇ ਜਮਹੂਰੀਅਤ ਵਾਸਤੇ ਖਤਰਾ ਖੜਾ ਕਰਤਾ। ਜਿਹੜਾ ਵੋਟਾਂ ਦਾ ਪ੍ਰਬੰਧ ਹੈਗਾ, ਅਸੀਂ ਹਰ ਪੰਜੀ ਸਾਲੀ ਸਾਡੇ ਅੱਗੇ ਵੱਡੇ ਤੋਂ ਵੱਡੇ ਰਾਜੇ ਵੀ ਹੱਥ ਜੋੜਨ ਆਉਂਦੇ ਆ ਕਿ ਬਾਪੂ ਜੀ, ਬੇਬੇ ਜੀ, ਅੱਜ ਤੁਹਾਡੇ ਬੱਚੇ ਆ, ਤੁਹਾਡੇ ਸੇਵਕ ਆ, ਸਾਨੂੰ ਦੀ ਵੋਟ ਪਾਓ। ਇੱਕ ਸਮਾਂ ਸੀ ਸਾਡੇ ਬਜ਼ੁਰਗ, ਦਾਦੇ ਪੜਦਾਦੇ ਮਹਿਲਾਂ ਦੇ ਅੱਗੇ ਮਾਈ ਬਾਪ ਕਰਕੇ ਹੱਥ ਜੋੜੀ ਖੜੀ ਹੁੰਦੇ ਸੀਗੇ। ਅੱਜ ਇਹ ਮਹਿਲਾਂ ਵਾਲੇ ਸਾਡੇ ਕੋਲ ਹੱਥ ਜੋੜਨ ਵਾਸਤੇ ਮਜਬੂਰ ਹੈਗੇ ਆ। ਤਾਂ ਇਹ ਜਿਹੜਾ ਕਰਿਸ਼ਮਾ ਹੈਗਾ ਹੈ, ਇਹ ਲੋਕਤੰਤਰ ਦਾ ਹੈਗਾ ਹੈ, ਸੰਵਿਧਾਨ ਦਾ ਹੈਗਾ, ਜਿਹਨੇ ਸਾਨੂੰ ਇੰਨੇ ਅਧਿਕਾਰ ਦਿੱਤੇ ਆਮ ਲੋਕਾਂ ਨੂੰ, ਗਰੀਬ ਬੰਦਿਆਂ ਨੂੰ, ਕਿ ਸਾਡੇ ਸਾਹਮਣੇ ਸਭ ਨੂੰ ਨਤਮਸਤਕ ਹੋਣਾ ਪੈਂਦਾ, ਵੋਟਾਂ ਦੀ ਭੀਖ ਮੰਗਣੀ ਪੈਂਦੀ ਹੈਗੀ ਹੈ। ਸੋ ਸਿਆਸੀ ਤੌਰ ਤੇ ਤਾਨਾਸ਼ਾਹੀ ਵਾਲਾ ਮਾਹੌਲ ਹੈ। ਮੋਦੀ ਨੇ ਹਰ ਪਾਸੇ ਕਬਜ਼ਾ ਕਰ ਲਿਆ, ਕਿਸਾਨ ਖਤਰੇ 'ਚ ਹੈ, ਛੋਟਾ ਕਾਰੋਬਾਰੀ ਖਤਰੇ 'ਚ ਹੈ, ਨੌਜਵਾਨੀ ਖਤਰੇ 'ਚ ਹੈ, ਫੌਜ ਫੌਜੀ ਬੱਚੇ ਜਿਹਨਾਂ ਨੇ ਭਰਤੀ ਹੋਣਾ, ਉੱਥੇ ਇਹਨਾਂ ਨੇ ਅਗਨੀਵੀਰ ਸਕੀਮ ਲਿਆ ਕੇ ਉਹਨਾਂ ਦਾ ਸਾਰਾ ਜੋ ਫੌਜੀ ਕੈਰੀਅਰ ਸੀਗਾ ਉਹ ਖਤਮ ਕਰ ਦਿੱਤਾ ਹੈਗਾ। ਇਸ ਵੇਲੇ ਨਾਰਾ ਸੀਗਾ ਜੈ ਜਵਾਨ ਜੈ ਕਿਸਾਨ। ਇਹਨੇ ਕਿਸਾਨ ਦਾ ਵੀ ਨੁਕਸਾਨ ਕੀਤਾ ਤੇ ਜਵਾਨ ਦਾ ਵੀ ਨੁਕਸਾਨ ਕੀਤਾ। ਸੋ ਇਹਨਾਂ ਹਾਲਤਾਂ ਵਿੱਚ rahulgandhi ਜੀ ਨੇ ਜੋ ਸਾਰੇ ਦੇਸ਼ ਦਾ ਭ੍ਰਮਣ ਕੀਤਾ, ਯਾਤਰਾ ਕੀਤੀ, ਪੈਦਲ ਯਾਤਰਾ ਕੀਤੀ, ਲੱਖਾਂ ਕਰੋੜਾਂ ਲੋਕਾਂ ਨੂੰ ਮਿਲੇ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਔਰਤਾਂ ਨੂੰ, ਬੱਚਿਆਂ ਨੂੰ, ਵਪਾਰੀਆਂ ਨੂੰ, ਆਦਿਵਾਸੀਆਂ ਨੂੰ, ਹਰ ਵਰਗ ਨੂੰ ਮਿਲੇ, ਦੁੱਖ ਸੁਣਿਆ ਤੇ ਹੱਲ ਪੇਸ਼ ਕੀਤਾ ਕਿ ਇਹ ਮੁਲਕ ਕੁਛ ਟੱਬਰਾਂ ਦਾ ਮੁਲਕ ਨਹੀਂ ਹੈਗਾ। ਅਸੀਂ ਸਾਰੇ ਇਸ ਮੁਲਕ ਦੇ ਸਾਧਨਾਂ ਸਰੋਤਾਂ ਦੇ ਬਰਾਬਰ ਦੇ ਭਾਈਵਾਲ ਹੈ। ਇਹ ਮੁਲਕ ਸਭ ਵਾਸਤੇ ਹੈਗਾ ਹੈ, ਇਹ ਇੱਕ ਭਾਈਚਾਰੇ ਦਾ ਮੁਲਕ ਨਹੀਂ ਹੈਗਾ। ਹਿੰਦੂ, ਮੁਸਲਮ, ਸਿੱਖ, ਈਸਾਈ, ਜੈਨੀ, ਬੌਧੀ, ਪਾਰਸੀ, ਹਰ ਭਾਈਚਾਰੇ ਦਾ ਮੁਲਕ ਹੈਗਾ। ਜੋ ਦੇਸ਼ ਵਿੱਚ ਜੋ ਫਿਰਕੂ ਕਤਾਰਬੰਦੀ ਕੀਤੀ ਜਾ ਰਹੀ ਹੈ, ਉਹਨਾਂ ਚੁਣੌਤੀ ਦਿੱਤੀ ਕਿ ਮੈਂ ਨਫ਼ਰਤ ਦੇ ਬਾਜ਼ਾਰ 'ਚ ਮੁਹੱਬਤ ਦੀ ਦੁਕਾਨ ਖੋਲੂੰਗਾ ਔਰ ਸਾਰੇ ਮੁਲਕ 'ਚ ਇਹ ਸੁਨੇਹਾ ਪਹੁੰਚਾਇਆ ਕਿ ਭਾਰਤ ਵਿੱਚ ਨਫ਼ਰਤ ਦਾ ਵਪਾਰ ਨਹੀਂ ਕਰਨ ਦੇਣਾ। ਉਹਨਾਂ ਨਾਲ ਦੀ ਨਾਲ ਇੱਕ ਚੋਣ ਘੋਸ਼ਣਾ ਪੱਤਰ ਜਾਰੀ ਕੀਤਾ, ਜਿਸ ਤਹਿਤ ਕਿਸਾਨ ਵੀਰ ਜਿਹੜੇ ਅਜੇ ਵੀ ਸ਼ੰਭੂ ਤੇ ਖਨੌਰੀ ਬਾਰਡਰ ਤੇ ਇਸ ਤਪਦੀ ਲੂ ਵਿੱਚ ਟਰਾਲੀਆਂ 'ਚ ਬੈਠੇ ਐ, ਦਰਖਤਾਂ ਹੇਠ ਬੈਠੇ ਐ, ਉਹਨਾਂ ਦੇ ਵਾਸਤੇ ਐਲਾਨ ਕੀਤਾ ਕਿ ਕਿਸਾਨਾਂ ਨੂੰ ਐਮਐਸਪੀ ਦੀ ਕਾਨੂੰਨੀ ਗਰੰਟੀ ਕਾਂਗਰਸ ਪਾਰਟੀ ਦੇਊਗੀ, ਸਰਕਾਰ ਬਣਨ ਸਾਰ ਦੇਊਗੀ। ਰਾਹੁਲ ਜੀ ਨੇ ਕਿਹਾ ਕਿ ਜੇ ਅਡਾਨੀਆਂ ਅੰਬਾਨੀਆਂ ਦਾ ਸਾਡੇ ਦੇਸ਼ ਦੇ ਪੈਸੇ ਨਾਲ ਸੋਲਾਂ ਲੱਖ ਕਰੋੜ ਦਾ ਕਰਜ਼ਾ ਮਾਫ ਕੀਤਾ ਜਾ ਸਕਦਾ, ਤਾਂ ਸਾਰੇ ਹਿੰਦੁਸਤਾਨ ਦੇ ਕਰੋੜਾਂ ਕਿਸਾਨਾਂ ਸਿਰ ਜਿਹੜਾ ਅੱਠ ਲੱਖ ਦਾ ਕਰਜ਼ਾ ਔਰ ਜੋ punjab ਦੇ ਕਿਸਾਨਾਂ ਸਿਰ ਇੱਕ ਲੱਖ ਦਾ ਕਰਜ਼ਾ, ਉਹ ਕਿਉਂ ਨਹੀਂ ਮਾਫ ਕੀਤਾ ਜਾ ਸਕਦਾ? ਸਰਕਾਰ ਦੀ ਗਰੰਟੀ ਹੈਗੀ ਹੈ ਕਿ ਸਰਕਾਰ ਬਣਨ ਸਾਰ ਪਹਿਲੇ ਮਹੀਨੇ ਵਿੱਚ ਕਿਸਾਨਾਂ ਦੇ ਕਰਜ਼ੇ ਉੱਤੇ ਲੀਕ ਮਾਰੀ ਜਾਊਗੀ, ਖਤਮ ਕੀਤਾ ਜਾਊਗਾ। ਔਰਤਾਂ ਦੇ ਵਾਸਤੇ ਜਿਵੇਂ ਦੱਸਿਆ ਮੈਂ ਕਿ ਪੰਜਾਹ ਪਰਸੈਂਟ ਰਾਖਵਾਂਕਰਨ ਔਰ ਹਰ ਉਸ ਘਰ ਦੀ ਜੋ ਗਰੀਬ ਹੈ, ਗੁਜ਼ਾਰਾ ਤੰਗ ਹੈ, ਬੱਚਾ ਕੋਈ ਨੌਕਰੀ ਨਹੀਂ ਕਰਦਾ, ਜੇ ਬੀਬੀ ਹੁਣੇ ਕਹਿ ਰਹੀ ਸੀਗੀ, ਉਸ ਘਰ ਦੀ ਸਭ ਤੋਂ ਵੱਡੀ ਔਰਤ ਨੂੰ, ਬੀਬੀ ਨੂੰ ਉਹਦੇ ਖਾਤੇ ਵਿੱਚ ਹਰ ਮਹੀਨੇ ਸਾਢੇ ਅੱਠ ਹਜ਼ਾਰ ਰੁਪਇਆ ਉਹਦਾ ਮਾਣ ਭੱਤਾ ਦਿੱਤਾ ਜਾਊਗਾ, ਤਾਂ ਜੋ ਘਰ 'ਚ ਬੀਬੀ ਦੀ ਵੀ ਪੁੱਛਗਿੱਛ ਹੋਵੇ ਤੇ ਟੱਬਰ ਦਾ ਜੋ ਹਾਲਾਤ ਹੈਗੇ ਆ ਉਹ ਵੀ ਠੀਕ ਹੋਵੇ।
ਮਨਰੇਗਾ ਦੀ ਦਿਹਾੜੀ ਜਿਹੜੀ ਦੋ ਸੌ ਸੱਤਰ ਹੈ, ਉਹ ਚਾਰ ਸੌ ਕਰਾਂਗੇ ਔਰ ਆਂਗਣਵਾੜੀ ਵਰਕਰਾਂ, ਆਸ਼ਾ ਵਰਕਰਾਂ ਤੇ ਮਿਡ ਡੇ ਮੀਲ ਵਰਕਰਾਂ ਦਾ ਜੋ ਮਿਹਨਤਾਨਾ ਹੈਗਾ, ਤਨਖਾਹ ਹੈ, ਉਹ ਦੁ- ਉਹ ਦੁੱਗਣੀ ਕੀਤੀ ਜਾਊਗੀ। ਤੀਹ ਲੱਖ ਨੌਕਰੀਆਂ ਜੋ ਖਾਲੀ ਪਈਆਂ, ਮੋਦੀ ਨੇ ਭਰੀਆਂ ਨਹੀਂ ਹੈਗੀਆਂ, ਉਹ ਠੇਕਾ ਸਿਸਟਮ ਨਹੀਂ ਬਲਕਿ ਪੂਰੀ ਤਨਖਾਹ ਤੇ ਪੈਨਸ਼ਨੇਬਲ ਪੋਸਟਾਂ ਦੇ ਕੇ ਉਹ ਭਰੀਆਂ ਜਾਣਗੀਆਂ। ਹਰ ਇੱਕ ਦਾ ਪੱਚੀ ਲੱਖ ਦਾ ਬੀਮਾ ਕਰਾਇਆ ਜਾਊਗਾ ਤਾਂ ਜੋ ਹਰ ਗਰੀਬ ਆਦਮੀ, ਗਰੀਬ ਤੋਂ ਗਰੀਬ ਆਦਮੀ, ਭੈਣ ਜਾਂ ਭਰਾ ਗੁਰਦਿਆਂ ਦਾ ਆਪਰੇਸ਼ਨ ਕਰਾਉਣਾ, ਗੋਡਿਆਂ ਦਾ ਕਰਾਉਣਾ, ਦਿਲ ਦਾ ਆਪਰੇਸ਼ਨ ਕਰਾਉਣਾ, ਕੈਂਸਰ ਹੈਗਾ, ਉਹਨੂੰ ਇਲਾਜ ਕਰਾਉਣ ਵਾਸਤੇ ਆਪਣੇ ਜ਼ਮੀਨ ਦਾ ਟੋਟਾ ਕੋਈ ਜਾਂ ਘਰ ਮਕਾਨ ਗਹਿਣੇ ਬੈ ਨਹੀਂ ਕਰਨਾ ਪਊਗਾ। ਸੋ ਇਹ ਸਾਰੀਆਂ ਗਰੰਟੀਆਂ ਨਾਲ ਕਾਂਗਰਸ ਨੇ ਤੁਹਾਡੇ ਵੱਲ ਇੱਕ ਪਿਆਰ ਦਾ, ਮੁਹੱਬਤ ਦਾ, ਸਹਾਇਤਾ ਦਾ ਹੱਥ ਵਧਾਇਆ ਹੈਗਾ। ਆਓ ਆਪਾਂ ਅੱਗੇ ਹੋ ਕੇ ਇਸ ਨਵੀਂ ਉਗਮ ਰਹੀ ਕਾਂਗਰਸ ਦਾ, rahulgandhi ਦੀ ਅਗਵਾਈ ਵਿੱਚ ਇੱਕ ਅੰਗੜਾਈ ਲੈ ਰਹੀ ਕਾਂਗਰਸ ਦਾ ਸਾਥ ਦਈਏ ਤੇ ਪਹਿਲੀ ਤਰੀਕ ਨੂੰ ਤਿੰਨ ਨੰਬਰ ਬਟਨ ਤੇ, ਇੱਕ, ਦੋ, ਤਿੰਨ, ਤੀਜੇ ਨੰਬਰ ਤੇ ਜੋ ਚੋਣ ਨਿਸ਼ਾਨ ਹੈ ਸਾਡਾ ਪੰਜਾ, ਹੱਥ ਪੰਜੇ ਉੱਤੇ ਬਟਨ ਦਬਾ ਕੇ ਕਾਂਗਰਸ ਨੂੰ ਤਾਕਤ ਦਿਓ, ਕਾਂਗਰਸ ਨੂੰ ਦੇਸ਼ ਚਲਾਉਣ ਦੀ ਇਜਾਜ਼ਤ ਦਿਓ ਤਾਂ ਜੋ ਦੇਸ਼ ਨੂੰ ਮੁੜ ਕੇ ਵਿਕਾਸ ਦੀਆਂ ਲੀਹਾਂ ਤੇ, ਵਿਗਿਆਨ ਦੀਆਂ ਲੀਹਾਂ ਤੇ ਤੋਰਿਆ ਜਾ ਸਕੇ ਔਰ ਮੋਦੀ ਦੁਆਰਾ ਦਸ ਸਾਲ 'ਚ ਕੀਤਾ ਨੁਕਸਾਨ ਉਹਦੀ ਭਰਪਾਈ ਵੀ ਕੀਤੀ ਜਾ ਸਕੇ ਤੇ ਦੇਸ਼ ਤਰੱਕੀ ਦੇ ਰਾਹ ਪਵੇ। ਤੁਹਾਡਾ ਬਹੁਤ ਬਹੁਤ ਧੰਨਵਾਦ। Thank you very much. Thank you.